ਕਿਰਤ ਧਰਮ ਦੀ ਕਰਕੇ ਸ਼ੇਰ ਬਲੀਓ, ਆਪੋ ਵਿੱਚ ਦੀ ਪ੍ਰੇਮ ਵਧਾਈ ਚੱਲੋ। ਇਹ ਜੋ ਪੈ ਗਿਆ ਉਜੜ ਸੰਸਾਰ ਸਾਰਾ, ਇਸ ਨੂੰ ਸੱਚ ਦਾ ਸਬਕ ਸਿਖਾਈ ਚੱਲੋ। ਖੁਸ਼ੀਆਂ ਮਾਣ ਲਓ ਅੰਮ੍ਰਿਤ ਫੁਹਾਰ ਦੀਆਂ, ਸੱਚੇ ਹੁਕਮ ਨੂੰ ਸੀਸ ਨਿਵਾਈ ਚੱਲੋ। ਸੰਤ ਖਾਲਸਾ ਸ਼੍ਰੀ ਦਸ਼ਮੇਸ਼ ਜੀ ਕਾ, ਵਿੱਚ ਜੋਤ ਦੇ ਜੋਤ ਮਿਲਾਈ ਚੱਲੋ। ਮਰਿਆਦਾ ਬੱਧੀ ਜੋ ਗੁਰੂ ਗੋਬਿੰਦ ਸਿੰਘ ਜੀ ਨੇ, ਪੁਲ ਉਸ ਦੇ ਉੱਤੇ ਬਰਸਾਈ ਚੱਲੋ। ਪੰਜਾਂ ਵਿੱਚ ਪਰਮੇਸ਼ਰ ਵਸਦਾ ਹੈ, ਦਾਤ ਅੰਮ੍ਰਿਤ ਦੀ ਝੋਲੀ ਵਿੱਚ ਪਾਈ ਚੱਲੋ। ਛਤਰ ਸੱਚ ਦੇ ਸੀਸ ਤੇ ਰਹੂ ਝੁਲਦਾ, ਸਾਰੇ ਰਲ ਕੇ ਕਦਮ ਉਠਾਈ ਚੱਲੋ। ਦੁਖੀ ਦੀਨ ਅਨਾਥ ਦੀ ਕਰੋ ਰਖਿਆ, ਉਜੜੇ ਘਰਾਂ ਦੇ ਤਾਈਂ ਵਸਾਈ ਚੱਲੋ। ਕਰੋ ਸੰਤਾਂ ਦੀ ਸੇਵਾ ਬਲੀ ਹੋ ਕੇ, ਜ਼ਾਲਮ ਪਾਪੀਆਂ ਤਾਈਂ ਦਬਾਈ ਚੱਲੋ। ਛਕੋ ਰਲ ਕੇ ਲੰਗਰ ਗੁਰੂ ਜੀ ਕਾ, ਦੇਗ ਤੇਗ ਦੀ ਫਤਿਹ ਬੋਲਾਈ ਚੱਲੋ। ਕਰੋ ਸੇਵਾ ਸੱਚੀ ਨਿਰਮਾਣ ਹੋ ਕੇ, ਦੁਈ ਦਵੈਤ ਨੂੰ ਦਿਲੋਂ ਮਿਟਾਈ ਚੱਲੋ। ਵਾਓ ਵਾਓ ਦੀ ਪਏ ਕੰਕੋਰ ਹਰਦਮ, ਸੁਰਤ ਸ਼ਬਦ ਦੇ ਨਾਲ ਮਿਲਾਈ ਚੱਲੋ।
ਆਤਮ ਵਿੱਚ ਪਰਮਾਤਮ ਦੇ ਕਰੋ ਦਰਸ਼ਨ, ਤੁਰਿਆ ਪਦ ਵਿੱਚ ਆਸਣ ਜਮਾਈ ਚੱਲੋ। ਆਵਾ ਗਾਉਣ ਦਾ ਗੇੜ ਨਾ ਰਹੇ ਸਿਰ ਤੇ, ਵੇਲਾ ਸਾਂਭ ਕੇ ਇਸ ਨੂੰ ਮੁਕਾਈ ਚੱਲੋ। ਰਹੋ ਜਾਗਦੇ ਲੁੱਟ ਨਾ ਲੈ ਕੋਈ, ਤੂੰ ਹੀ ਤੂੰ ਹੀ ਦਾ ਸ਼ਬਦ ਤੇ ਆਈ ਚੱਲੋ। ਪਰੇ ਹੋ ਕੇ ਕਾਲ ਦੇ ਪਟੜੇ ਤੋਂ, ਬੇਗਮਪੁਰ ਦੇ ਵਲ ਤਾਈ ਚੱਲੋ। ਰਹੋ ਜਾਗਦੇ ਲੁੱਟ ਨਾ ਲੈ ਕੋਈ, ਤੂੰ ਹੀ ਤੂੰ ਹੀ ਦਾ ਸ਼ਬਦ ਤੇ ਆਈ ਚੱਲੋ। ਪਰੇ ਹੋ ਕੇ ਕਾਲ ਦੇ ਪਟੜੇ ਤੋਂ, ਬੇਗਮਪੁਰ ਦੇ ਤਾਈਂ ਵਸਾਈ ਚੱਲੋ। ਸਤ ਸੰਗਤ ਦੇ ਬਾਝ ਨਾ ਮਿਲੇ ਢੋਈ, ਇਸ ਪਾਸੇ ਨੂੰ ਕਰਦੇ ਤਾਈ ਚੱਲੋ। ਵਿੱਚ ਲੋਕ ਪਰਲੋਕ ਦੇ ਵੱਜਣ ਡੰਕੇ, ਧੂੜੀ ਮਸਤਕ ਦੇ ਨਾਲ ਲਗਾਈ ਚੱਲੋ। ਮਿਲੀ ਵਾਰੀ ਹੈ ਪ੍ਰਭੂ ਦੇ ਮਿਲਣ ਸੰਦੀ, ਸੁਧਾ ਸਰ ਵਿੱਚ ਤਾਰੀਆਂ ਲਾਈ ਚੱਲੋ। ਕਾਗੋਂ ਹੰਸ ਉਹ ਚੁਣ ਲਓ ਸੁੱਚੇ ਮੋਤੀ, ਸਹਿਜ ਰਸ ਵਿੱਚ ਜਿਹਵਾ ਤ੍ਰਿਪਤਾਈ ਚੱਲੋ। ਅਕਾਲ ਪੁਰਖ ਦੇ ਜੁੜ ਕੇ ਵਿੱਚ ਚਰਨਾ, ਬਲ ਕਾਲ ਦੇ ਤਾਈ ਕਟਾਈ ਚੱਲੋ। ਮਾਨ ਸਿੰਘ ਨੂੰ ਬਖਸ਼ਿਓ ਦਾਦਿਓ, ਪੈਜ ਬਿਰਦ ਦੀ ਸਦਾ ਰਖਾਈ ਚੱਲੋ। ਅਕਾਲ ਪੁਰਖ ਦੇ ਜੁੜ ਕੇ ਵਿੱਚ ਚਰਨਾ, ਬਲ ਕਾਲ ਦੇ ਤਾਈ ਕਟਾਈ ਚੱਲੋ।
ਮਾਣ ਸਿੰਘ ਨੂੰ ਬਖਸ਼ਿਓ ਦਾਤ ਏਹੋ, ਪੈਜ ਬਿਰਦ ਦੀ ਸਦਾ ਰਖਾਈ ਚੱਲੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।